Neetu Shatran Wala ਜੋ ਕਹਿ ਰਿਹਾ ਸੀ ਇਸ ਵਾਰ ਜਿਮਨੀ ਚੋਣ ਦੇ ਉੱਤੇ ਲੱਖ ਵੋਟ ਲੈ ਕੇ ਮੈਂ ਜਿੱਤਾਂਗਾ, ਤੇ ਉਸ ਨੂੰ 39 ਵੋਟਾਂ ਕਿਹੜੀਆਂ ਪਈਆਂ। ਸਾਡੇ ਨਾਲ ਨੀਟੂ, ਕੀ ਲੱਗਦਾ?
ਭਾਈ, ਤੁਹਾਨੂੰ ਪਤਾ 90 ਵੋਟਾਂ ਹੋ ਗਈਆਂ ਹੁਣ।
ਹਾਂ, 90।
ਹਾਂ, ਹੁਣ ਅੱਗੇ ਵਧਣਗੀਆਂ। ਮੈਂ ਜਿਵੇਂ ਜਾਂਦੇ ਟਾਈਮ ਆ, ਬਸ ਮੈਂ ਜਿੱਤਿਆ ਪਿਆ ਵਾਂ, ਸਾਰੀਆਂ ਪਾਰਟੀਆਂ ਹਾਰ ਜਾਣੀਆਂ ਉੱਥੇ।
ਅੱਛਾ।
ਇੱਕ ਇੱਕੋ ਹੀ ਬੰਦਾ ਜਿੱਤੂਗਾ, ਜਿਹਦਾ ਨਾਮ Neetu Shatran Wala ਵਾ।
ਨੀਟੂ, ਤੂੰ ਤੇ ਕਹਿੰਦਾ ਸੀ ਲੱਖ ਵੋਟ ਆ, 90,000 ਵੋਟ।
ਦੇਖੋ ਭਾਈ, ਲੱਖ ਵੋਟ ਦੇ ਉੱਤੇ ਜਾਊਗਾ ਸਾਡਾ ਕੰਮ। ਇੱਥੇ ਜਿੱਤੇ ਪਏ ਸਾਰੀਆਂ ਪਾਰਟੀਆਂ। ਦੇਖੋ, ਏਦਾਂ ਥੋੜੀ ਦਗਾਹੀ ਦੇ, ਉਦਾਂ ਥੋੜੀ ਕਰਦੇ, ਸੂਟ ਥੋੜੀ ਵੰਡੇ ਆ, ਪੈਸੇ ਥੋੜੀ ਵੰਡੇ, ਸ਼ਰਾਬ ਥੋੜੀ ਵੰਡੀ, ਆਟਾ ਥੋੜੀ ਵੰਡਿਆ ਆਪਾਂ।
ਨੀਟੂ, 90,000 ਵੋਟ ਪਈ ਹੈ ਤੇ ਲੱਖ ਕਿੱਦਾਂ ਪੈ ਜਾਊਗੀ?
ਭਾਜੀ, ਹੁਣ ਲੱਖ ਹੋਊਗੀ। ਦੇਖੋ, ਮੈਂ ਜਾਂਦੇ ਸਾਰੀ ਲੱਖ ਕਰਾ ਦੇਣੀ ਆ।
ਨਹੀਂ, 90,000 ਲੋਕਾਂ ਨੇ ਵੋਟ ਪਾਈ ਹੈ, 55% ਕਿਹੜੀ VOTING ਹੋਈ ਹੈ, ਤੇ ਨੀਟੂ ਨੂੰ ਲੱਖ ਕਿੱਦਾਂ ਪੈ ਜਾਏਗੀ? 10,000 ਨੀਟੂ ਆਪਣੇ ਵੱਲੋਂ ਬਣਾ ਦੇ।
ਦੇਖੋ, ਮੇਰੀ ਗੱਲ ਸੁਣੋ, ਇਹਨਾਂ ਲੋਕਾਂ ਨੇ ਪਤਾ ਕੀ ਕੀਤਾ? ਵੈਸਟ ਵਾਲੇ ਬਹੁਤ ਦੁਖੀ ਸੀਗੇ, ਉਹਨਾਂ ਨੇ ਵੋਟ ਹੀ ਨਹੀਂ ਪਾਈ ਵਿਚਾਰੇ ਨੇ। ਕਿਉਂ ਨਹੀਂ ਪਾਈ? ਇਸੇ ਕਰਕੇ ਨਹੀਂ ਪਾਈ ਵੀ ਇੱਥੇ ਚੱਕਰ ਪੈ ਗਿਆ ਵੀ ਇਹਨਾਂ ਲੋਕਾਂ ਨੇ ਸਾਡੀ ਬਿਜਲੀ ਨਹੀਂ ਠੀਕ ਕੀਤੀ, ਸੀਵਰੇਜ ਨਹੀਂ ਠੀਕ ਕੀਤੇ, ਗੰਦਾ ਪਾਣੀ ਆ ਰਿਹਾ। ਹੁਣ ਦੇਖੋ, ਜਿਤਾ ਤੇ ਤੁਸੀਂ ਦਿੱਤਾ ਹੀ ਆ, ਹੁਣ ਤੁਹਾਡਾ ਹੋਰ ਬੇੜਾ ਗਰਕ ਹੋਣਾ ਵਾ। ਇਹਨਾਂ ਲੋਕਾਂ ਨੂੰ ਨਾ ਜਿਤਾਓ ਕਿ ਸਾਡੇ ਵਰਗੇ ਸ਼ਰੀਫ ਬੰਦੇ ਲੈ ਕੇ ਆਓ ਯਾਰ। ਸਾਡੇ ਵਰਗੇ ਸ਼ਰੀਫ ਬੰਦੇ ਆਉਗੇ ਤਾਂ ਕੰਮ ਬਣੂਗਾ, ਨਹੀਂ ਤੇ ਬੇੜਾ ਗਰਕ ਹੋ ਜਾਊਗਾ ਰਾਜਨੀਤੀ ਦਾ। ਸਰਕਾਰ ਖਤਮ ਹੋ ਜਾਏਗੀ। ਸਰਕਾਰ ਨੂੰ ਮੈਂ ਇੱਕ ਅਪੀਲ ਕਰਦਾ ਵਾ, ਕਿਸੇ ਦਾ ਰੁਮਾਲ ਗਵਾ ਜਾਂਦਾ, ਉਹ ਕਹਿੰਦਾ ਮੇਰਾ ਰੁਮਾਲ ਗਵਾ ਗਿਆ, ਉਹ ਥਾਣੇ ਜਾ ਕੇ ਰਿਪੋਰਟ ਕਰ ਦਿੰਦਾ। ਉਹ ਕਿਸੇ ਦਾ ਪੈਟਰੋਲ ਖਤਮ ਹੋ ਜਾਂਦਾ, ਉਹ ਕੋਈ ਥੁੱਕ ਦਿੰਦਾ, ਉਹ ਤਾਂ ਥਾਣੇ ਰਿਪੋਰਟ ਕਰ ਦਿੰਦਾ। ਮੈਂ ਸਰਕਾਰ ਨੂੰ ਗੱਲ ਕਰਨਾ ਚਾਹੁੰਦਾ, ਇੱਕ ਪੱਕੀ FIR copy ਤੇ ਮੇਰਾ ਨਾਮ ਲਿਖ ਕੇ ਨਾ ਉੱਥੇ ਲਿਖੀ ਜਾਓ। ਜੇ ਕਿਸੇ ਰਸਤੇ ਤੇ ਪੈਟਰੋਲ ਮੁੱਕਦਾ, ਉਹਦਾ ਵੀ ਮੇਰੇ ਉੱਤੇ ਪਾ ਦਿਓ। ਜੇ ਕੋਈ ਕਿਸੇ ਹਵਾ ਤੇ ਕੱਛਾ ਉੱਡਦਾ, ਉਹਦਾ ਵੀ ਮੇਰੇ ਤੇ ਪਾ ਦਿਓ। ਹਜ਼ਾਰਾਂ ਹੀ ਰਿਪੋਰਟਾਂ ਕਰੀ ਜਾਂਦੇ ਆ, ਲੋਕੀ ਕਹਿੰਦੇ ਪੈਸੇ ਲਈ ਜਾਂਦਾ, ਜੇ ਲਈ ਜਾਂਦਾ। ਮੈਂ ਯਾਰ ਕੀ ਕਰਾਂ, ਮੈਂ ਤਾਂ ਬੜਾ ਪਰੇਸ਼ਾਨ ਹੋ ਗਿਆ। ਇਹ ਧਮਕੀਆਂ ਦੇਈ ਜਾਂਦੇ ਮਾਰਨ ਦੀਆਂ। ਆ ਲੀਡਰ ਸ਼ੀਡਰ ਜਿੰਨੇ ਸਭ ਮਿਲੇ ਜੁਲੇ ਹੈਗੇ ਆ।
ਨੀਟੂ, ਹੁਣ ਪਿਛਲੀ ਤਰ੍ਹਾਂ ਕਹਿੰਦਾ ਸੀ ਮੈਂ ਇਲੈਕਸ਼ਨ ਹੁਣ ਅਸਤੀਫਾ ਲੈਣਾ, ਇਲੈਕਸ਼ਨਾਂ ਤੇ ਮੈਂ ਜਿੱਤਣਾ ਨਹੀਂ ਹੈ, ਹੁਣ ਫੇਰ ਹਾਰ ਹੋ ਗਈ ਹੈ।
ਭਾਜੀ, ਮੈਨੂੰ ਇੱਕ ਵਾਰੀ ਦੇਖ ਲੈਣ ਦਿਓ ਜਾ ਕੇ, ਮੈਂ ਜਿੱਤਿਆ ਪਿਆ, ਬੇਈਮਾਨੀ ਕਰ ਲੈਣੀ ਇਹਨਾਂ ਨੇ ਫੇਰ ਦੁਬਾਰਾ। ਇਹ ਬੇਈਮਾਨ ਸਰਕਾਰਾਂ ਬੇਈਮਾਨ ਕਰਦੀਆਂ, ਮਾੜੀ ਜਿਹੀ ਬੇਈਮਾਨੀ ਕਰ ਗਈ।
ਕਿੰਨੀ ਤੁਸੀਂ ਦੇਖਿਆ, Neetu Shatran Wala ਕਹਿ ਰਿਹਾ ਮੈਂ ਹੁਣ ਅੰਦਰ ਜਾਵਾਂਗਾ, ਮੈਂ ਵੱਡੀ ਲੀਡ ਕਿਹੜੀ ਹੈ ਜਿੱਤਾਂਗਾ, ਜਿਸ ਦੇ ਵਿੱਚ ਨੀਟੂ ਦੇ ਨਾਲ ਉਹਦਾ ਛੋਟਾ ਬੇਟਾ ਵੀ ਹੈ, ਕਾਊਂਟਿੰਗ ਸੈਂਟਰ ਤੇ ਪਹੁੰਚ ਰਿਹਾ, ਜਿਸ ਦੇ 90 ਦੇ ਕਰੀਬ ਕਿਹੜੀ ਹੈ ਉਸ ਨੂੰ ਵੋਟ ਪੈਂਦੀ ਹੈ। ਪਹਿਲੇ ਰਾਊਂਡ ਦੇ ਵਿੱਚ 7 ਵੋਟਾਂ ਪੈਂਦੀ ਹੈ, ਦੂਜੇ ਰਾਊਂਡ ਦੇ ਵਿੱਚ ਨੀਟੂ ਨੂੰ 10 ਵੋਟਾਂ ਵੱਧ ਜਾਂਦੀ ਹੈ, ਤੇ ਹੁਣ ਕਿਹੜੀ ਹੈ 90 ਦੇ ਕਰੀਬ ਕਿਹੜੀ ਹੈ ਵੋਟ ਨੀਟੂ ਨੂੰ ਪੈ ਚੁੱਕੀ ਹੈ। ਦੇਖਣਾ ਹੋਏਗਾ ਜੋ ਨੀਟੂ ਜਿਮਨੀ ਚੋਣ ਦੇ ਵਿੱਚ ਵਾਅਦਾ ਕੀਤਾ ਸੀ ਇਹ ਲੱਖ ਦੇ ਕਰੀਬ ਵੋਟ ਪਏਗੀ, 90,000 ਤੇ ਲੋਕ ਇਹ ਵੋਟ ਪਈ ਹੈ, ਪਰ 50% 5% ਕਿਹੜੀ ਵੋਟ ਹੁੰਦੀ ਹੈ, ਤੇ ਨੀਟੂ ਆਪਣੇ ਵੱਲੋਂ ਕਿਹਾ ਜਾ ਰਿਹਾ 1 ਲੱਖ ਵੋਟ ਪਏਗੀ। ਦੇਖਣਾ ਹੋਏਗਾ ਨੀਟੂ ਨੂੰ ਕਿੰਨੀਆਂ ਜਿਮਨੀ ਚੋਣ ਦੇ ਵਿੱਚ ਵੋਟਾਂ ਪੈਂਦੀਆਂ ਤੇ ਕਿੰਨੀਆਂ ਨੀਟੂ ਨੇ ਜੋ ਹੈ, ਦੇਖਣਾ ਹੋਏਗਾ ਲੋਕ ਨੀਟੂ ਨੂੰ ਕਿੰਨਾ ਪਸੰਦ ਕਰਦੇ ਨੇ। ਕੈਮਰਾਮੈਨ ਰਿੰਕੂ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।